ਕਈ ਤਾਂ ਹੁੰਦੇ ਨੇ ਮਿੱਤਰੋ ਘਰੋਂ ਰੱਜੇ ਹੋਏ, ਤੇ ਆਹ ਬੰਦਾ ਜਿਹੜਾ ਮਿਲਾਉਣਾ ਅੱਜ, ਇਹ ਨੀਤ ਦਾ ਰੱਜਿਆ ਹੋਇਆ। ਇਹਦੇ ਰੇਟ ਸੁਣ ਕੇ ਮੈਂ ਤਾਂ ਹੈਰਾਨ ਹੋਇਆ ਹੀ ਹੋਇਆ, ਤੁਸੀਂ ਵੀ ਹੈਰਾਨ ਹੋਵੋਗੇ, ਕਿਉਂਕਿ ਇਹ ਬਾਈ ਬਾਜ਼ਾਰ ਨਾਲੋਂ ਅੱਧੇ ਤੋਂ ਵੀ ਅੱਧੇ ਰੇਟਾਂ ਤੇ ਵੇਚੀ ਜਾਂਦਾ ਹੈ ਮਾਲ। ਇਹ ਕਹਿੰਦਾ ਵੀਰੇ ਦਸ ਵੀਹ ਰੁਪਏ ਮਾਰਜਨ ਤੇ ਕੰਮ ਕਰਦਾ। ਵੀਡੀਓ ਤੁਹਾਡੇ ਮਤਲਬ ਦੀ ਆ, ਸਕਿੱਪ ਨਾ ਕਰਿਓ, ਸ਼ੇਅਰ ਕਰ ਦਿਓ। ਜਦੋਂ ਆ ਕੇ ਬਾਈ ਨੂੰ ਮਿਲੋਗੇ ਫਿਰ ਤੁਹਾਨੂੰ ਪਤਾ ਲੱਗੂ ਵੀ ਕੀ ਗੱਲਬਾਤ ਹੈ। ਬਾਈ ਗੁਰੂ ਦਾ ਸਿੱਖ ਆ, ਅੰਮ੍ਰਿਤਧਾਰੀ ਬੰਦਾ, ਸਪੋਰਟ ਕਰੋ ਯਾਰ ਇਦਾਂ ਦੇ ਬੰਦਿਆਂ ਦੀ। ਆ ਜਾਓ ਜੀ, ਹੁਣ ਸੁਣਦੇ ਆ ਰੇਟ।
ਪਰਫਿਊਮ ਜਿਹੜਾ ਮੰਨ ਲਓ ਛੇ ਸੱਤ ਸੌ ਰੁਪਏ ਦਾ ਸੈੱਟ ਆ, ਉਹ ਆਪਣੇ ਕੋਲੇ ਮਿਲ ਜੂਗਾ ਤੁਹਾਨੂੰ।
ਕਿਹੜਾ ਦਿਖਾਇਓ, ਚੱਕਿਓ।
ਆਹ ਜਿੱਦਾਂ ਹੁਣ ਮੰਨ ਲਓ ਆਹ ਪਿਆ, ਠੀਕ।
ਓਕੇ, ਇਹ ਕਿ ਬਾਜ਼ਾਰ ਦੇ ਵਿੱਚ ਕਿੰਨੇ ਦਾ?
ਇਹ ਹਾਂ ਲੋਕਲ ਨਹੀਂ ਹੈਗਾ ਇਹ, ਮੰਨ ਲਓ ਦਾ ਮੈਨ ਇਹ ਬਾਜ਼ਾਰ ਦੇ ਵਿੱਚ ਛੇ ਸੱਤ ਸੌ ਰੁਪਏ ਦਾ ਹੈ। ਉਦਾਂ ਜਿੰਨੀ ਐਮ ਆਰ ਪੀ ਨੇ ਐਮ ਆਰ ਪੀ ਦੀ ਮਿਲਦਾ, ਇਹ ਆਪਣੇ ਕੋਲੇ ਤਿੰਨ ਸੌ ਰੁਪਏ ਦਾ ਸੈੱਟ ਮਿਲੂਗਾ।
ਲੈ ਮਿੱਤਰੋ, ਨੋਟ ਕਰ ਲਓ ਤੁਸੀਂ, ਬਾਈ ਨੇ ਬਹੁਤ ਘੈਂਟ ਗੱਲ ਦੱਸੀ ਆ।
ਹਾਂ
ਕਹਿੰਦਾ ਜਿਹੜਾ ਬਾਜ਼ਾਰ ਦੇ ਵਿੱਚ ਅੱਠ ਸੌ ਰੁਪਏ ਦਾ ਮਿਲਣ ਵਾਲਾ, ਨੌ ਸੌ ਰੁਪਏ ਦਾ ਮਿਲਣ ਵਾਲਾ ਸੈੱਟ ਆ, ਉਹ ਅਸੀਂ ਸਾਰਾ ਹੀ ਤਿੰਨ ਸੌ ਦਾ ਦੇ ਦੇਣਾ, ਕਿਉਂਕਿ ਤਿੰਨ ਸੌ ਦੇ ਵਿੱਚੋਂ ਵੀ ਬਾਈ ਨੂੰ ਕਮਾਈ ਹੁੰਦੀ ਹੋਣੀ ਆ ਬਾਈ।
ਹਾਂ ਤਿੰਨ ਸੌ ਹਾਂ ਬਸ ਐ ਵੀ ਦਸ ਵੀਹ ਰੁਪਏ ਵਾਲਾ ਕੰਮ ਹੀ ਹੈਗਾ ਵੀ ਬਾਹਲਾ ਨਹੀਂ ਹੈਗਾ।
ਸਹੀ ਗੱਲ ਆ ਨਾ? ਹਾਂ, ਦਸ ਵੀਹ ਰੁਪਏ ਤੇ ਬਾਈ ਮਾਰਜਨ ਤੇ ਕੰਮ ਕਰਦਾ।
ਹਾਂ
ਤੁਸੀਂ ਇਹ ਦੇਖੋ, ਬਾਜ਼ਾਰ ਦੇ ਵਿੱਚ ਅੱਠ ਸੌ ਰੁਪਏ ਦਾ ਵਿਕਦਾ, ਕਿੰਨਾ ਤੁਹਾਨੂੰ ਮਤਲਬ ਠੱਗ ਰਹੇ ਨੇ, ਕਿੰਨਾ ਤੁਹਾਡਾ ਗਲ ਵੱਢ ਰਹੇ ਨੇ, ਹਨਾ?
ਹਾਂ ਜਿਵੇਂ ਹੁਣ ਬਾਜ਼ਾਰ 'ਚ ਆਹ ਕੁਆਲਿਟੀ ਆਮ ਢਾਈ ਤਿੰਨ ਸੌ ਹਰੇਕ ਵੇਚਦਾ, ਸਾਡਾ ਰੇਟ ਦੋ ਸੌ ਰੁਪਈਆ ਹੈਗਾ।
ਠੀਕ ਆ ਬਾਈ, ਓਕੇ।
ਹਾਂਜੀ
ਲਓ ਜੀ, ਆਹ ਚੱਪਲਾਂ ਨੇ ਜਿਹੜੀਆਂ ਬਾਈ ਕੋਲੇ ਨਵੀਆਂ ਆਰਟੀਕਲ ਆਇਆ।
ਤੁਸੀਂ ਜਿੱਥੇ ਮਰਜ਼ੀ, ਹਾਂ ਜਿੱਥੇ ਮਰਜ਼ੀ ਦੇ ਲਓ, ਆਹ ਕੁਆਲਿਟੀ ਤੁਹਾਨੂੰ ਢਾਈ ਤੋਂ ਤਿੰਨ ਸੌ ਦੀ ਹਰੇਕ ਵੇਚਦਾ, ਦੋ ਸੌ ਦੀ।
ਇਹ ਬਾਜ਼ਾਰ ਦੇ ਵਿੱਚ ਕਿੰਨੇ ਦੀ? ਤੁਸੀਂ ਆਹ ਲਓ ਜੀ, ਦੋ ਸੌ ਰੁਪਏ ਦੀ ਚੱਪਲ ਮਿਲ ਜਾਣੀ ਆ। ਰੰਗ ਸਾਰੇ ਨੇ, ਸਾਰੇ ਕਲਰ ਮਿਲ ਜਾਣਗੇ, ਸਟਾਕ ਵਾਧੂ ਪਿਆ, ਆਰਟੀਕਲ ਸਿਰੇ ਦਾ।
ਰੰਗ ਸਾਰੇ ਪਏ ਨੇ, ਤਾਂ ਆਪਾਂ ਤੁਹਾਨੂੰ ਦੋ ਡਿਜ਼ਾਈਨ ਉਦਾਂ ਦਿਖਾਏ ਨੇਗੇ। ਵਾਧੂ ਫੁੱਲ ਪਿਆ ਸਿਰੇ ਦੀ।
ਠੀਕ ਆ। ਉਸ ਤੋਂ ਬਿਨਾ ਵੀਰੇ ਹੋਰ ਕੀ ਕੀ ਆ ਤੁਹਾਡੇ ਕੋਲੇ?
ਹਾਂ ਹੋਰ ਸਾਡੇ ਕੋਲੇ ਕ੍ਰਿਕਟ ਸ਼ੂ ਮਿਲ ਜਾਣਗੇ, ਫੁੱਟਬਾਲ ਸ਼ੂ ਮਿਲ ਜਾਣਗੇ, ਬੈਡਮਿੰਟਨ ਸ਼ੂ ਮਿਲ ਜਾਣਗੇ, ਜੋਗਰ ਰਨਿੰਗ ਵਾਸਤੇ ਮਿਲ ਜਾਣਗੇ।
ਜੀ ਜੀ, ਓਕੇ।
ਹਾਂ ਸਾਰਾ A to Z ਮਾਲ ਪਿਆ ਗਾ।
ਪਾ ਕੇ ਚਾਹੇ ਨਾਨਕੀ ਵਗ ਜਾਓ, ਚਾਹੇ ਖੇਡੀ ਚੱਲੋ, ਚਾਹੇ ਲੋਹੜੀ ਤੇ ਜਾਓ।
ਹਾਂ ਬੂਟ ਸਾਡੇ ਕੋਲੇ ਢਾਈ ਸੌ ਤੋਂ ਸਟਾਰਟ ਆ, ਚੱਪਲ ਸਾਡੇ ਕੋਲੇ ਪੰਜਾਹ ਰੁਪਈਆਂ ਤੋਂ ਸਟਾਰਟ ਆ।
ਅੱਛਾ ਵੀਰੇ, ਇੱਕ ਗੱਲ ਹੋਰ ਦੱਸੋ, ਮਾਲ ਤੁਹਾਡੇ ਕੋਲੇ ਕੁਆਲਿਟੀ ਦਾ ਜਾਂ ਉਦਾਂ ਤਾਂ ਨਹੀਂ ਚੱਲਵਾ ਕੰਮ ਤਾਂ ਨਹੀਂ?
ਹਾਂ ਹਾਂ ਵੀਰੇ ਸਾਰਾ ਲੋਕ ਲੋਕਲ ਕੋਈ ਨਹੀਂ ਹੈਗਾ, ਆਪਾਂ ਆਪ ਤਿਆਰ ਕਰਵਾਉਣੇ ਆ ਕਹਿ ਕੇ ਸਾਰਾ।
ਠੀਕ ਹੈ
ਆਹ ਹੈਂਡਮੇਡ ਜੁੱਤੀ ਆ, ਕਿਸੇ ਨੇ ਆਪਣਾ ਡਿਜ਼ਾਈਨ ਤਿਆਰ ਕਰਵਾਉਣਾ ਉਹ ਵੀ ਤਿਆਰ ਕਰਵਾ ਸਕਦਾ, ਠੀਕ ਹੈ ਨਾ।
ਜੀ। ਹਾਂ ਹਾਂ
ਜਿਵੇਂ ਹੁਣ ਆਹ ਮੰਨ ਲਓ ਸਾਰੀ ਆ ਸਨੇਕ ਦੇ ਵਿੱਚ ਓਰੀਜਨਲ ਤਿਆਰ ਹੋਈ ਆ ਲੈਦਰ ਦੇ ਵਿੱਚ, ਜਿੱਥੋਂ ਮਰਜ਼ੀ ਚੈੱਕ ਕਰਵਾ ਲੇ ਬੰਦਾ, ਠੀਕ ਹੈ ਨਾ।
ਹਾਂ, ਠੀਕ ਹੈ, ਓਕੇ, ਠੀਕ ਹੈ,
ਹਾਂ ਓਰੀਜਨਲ ਆ ਸਾਰੀ, ਆਪਾਂ ਆਪ ਤਿਆਰ ਕਰਾਉਣੇ ਆ ਮਰੇਲਕੋਟਲੇ। ਜੇ ਕਿਸੇ ਨੇ ਨਹੀਂ ਆਉਂਦਾ ਐਡਰੈਸ ਦੇ ਦਾਂਗੇ ਆਪਾਂ।
ਓਕੇ ਓਕੇ।
ਹਾਂਜੀ
ਬਾਈ ਕਹਿੰਦਾ ਅਸੀਂ ਤਿਆਰ ਕਰਵਾਉਣੇ ਆ ਹੈਂਡਮੇਡ, ਸਾਡੇ ਕੋਲੇ ਇਹ ਵੀ ਜੁੱਤੀਆਂ ਮਿਲ ਜਾਣਗੀਆਂ, ਤੇ ਜੇ ਕਿਸੇ ਨੇ ਤਿਆਰ ਕਰਵਾਉਣੀਆਂ ਨੇ ਉਹ ਵੀ ਤਿਆਰ ਕਰਵਾ
ਹਾਂ ਹੋਣੀਆਂ ਤਿਆਰ ਵੀ ਕਰਵਾ ਦਾਂਗੇ, ਜੇ ਨਹੀਂ ਕਿਸੇ ਨੂੰ ਯਕੀਨ ਆਪਾਂ ਐਡਰੈਸ ਦੇ ਦਾਂਗੇ।
ਲੈ। ਐਦੂ ਵੱਡੀ ਗੱਲ ਯਾਰ, ਭਰਾ ਸਰਦਾਰ ਹੈ, ਸਿੱਖ ਭਰਾ ਝੂਠ ਨਹੀਂ ਬੋਲਦਾ।
ਹੂੰ ਹਾਂ
ਇਹ ਗੱਲ ਮੈਨੂੰ ਵੀ ਲੱਗ ਰਹੀ ਆ ਬਾਈ, ਝੂਠ ਤਾਂ ਨਹੀਂ ਹੈ ਨਾ?
ਨਾ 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 ਵੀਰੇ, ਹਾਂ
ਬਿਲਕੁਲ ਸੱਚੀਆਂ ਗੱਲਾਂ ਨੇ ਬਾਈ ਦੀਆਂ। ਸਾਰਾ ਕੰਮ ਬਾਈ ਦਾ ਬਿਲਕੁਲ ਸਹੀ ਆ, ਘੈਂਟ ਕੰਮ ਆ।
ਜੈਨੂਨ
ਤੁਸੀਂ ਬਾਈ ਨੂੰ ਜ਼ਰੂਰ ਸਪੋਰਟ ਕਰਿਓ, ਬਾਈ ਨੂੰ ਇੱਕ ਮੌਕਾ ਜ਼ਰੂਰ ਦਿਓ, ਕਿਉਂਕਿ ਬਾਈ ਨੇ ਜਿਹੜਾ ਮੇਲਾ ਲਾਇਆ ਹੋਇਆ ਯਾਰ, ਦਿਲ ਖੋਲ ਕੇ ਲਾਇਆ ਹੋਇਆ।
ਹਾਂ
ਤੁਸੀਂ ਇਹ ਦੇਖ ਸਕਦੇ ਹੋ, ਸਾਰਾ ਤੁਹਾਨੂੰ shoes ਮਿਲ ਜਾਣੇ, ਚੱਪਲ ਮਿਲ ਜਾਣੀਆਂ। ਉਸ ਤੋਂ ਬਿਨਾਂ ਵੀਰੇ ਉਹ ਮੈਂ ਉੱਪਰ ਦੇਖ ਰਿਹਾ ਸੌਕਸ ਪਈਆਂ ਨੇ,
ਉਹ ਵੀ ਮਿਲ ਜਾਣਗੀਆਂ ਵੀਰੇ,
ਉਹ ਵੀ ਸੌਕਸ ਦੇ ਵੀ ਸੌਕਸ ਵੀ ਦੇ ਰਿਹਾ, ਸਲੀਪਰ ਵੀ, ਬੂਟ ਵੀ, ਚੱਪਲ ਵੀ, ਸਭ ਕੁਝ ਚੱਕ ਲਓ।
ਏ ਟੂ ਜ਼ੈਡ ਸਮਾਨ ਮਿਲ ਜੂਗਾ।
ਜਿਹੜੀ ਸਟਾਰਟਿੰਗ ਗੱਲ ਕਰਦੇ ਆਪਾਂ ਬੂਟ ਦੀ, ਕਿੱਥੋਂ ਤੋਂ ਸਟਾਰਟਿੰਗ ਹੈ ਵੀਰੇ?
ਹਾਂ ਢਾਈ ਸੌ ਤੋਂ।
ਢਾਈ ਸੌ ਤੋਂ ਮਿੱਤਰੋ ਸਟਾਰਟਿੰਗ ਆ ਬੂਟ।
ਚੱਪਲ ਪੰਜ ਤੋਂ ਬਾਰਾਂ ਨੰਬਰ ਮਿਲ ਜਾਣੀ ਆ ਤੁਹਾਨੂੰ ਸੌ ਰੁਪਏ ਦੀ।
ਸੌ ਰੁਪਏ। ਹਾਂਜੀ।
ਠੀਕ ਆ, ਹੁਣ ਬਾਈ ਜੀ ਆਉਣਾ ਕਿੱਥੇ ਆ ਅਸੀਂ
ਉਹ 'ਚ ਰੀਟਾ ਲੈ ਲਓ, ਰਿਲੈਕਸੋ, ਜਿਹੜੀ ਮਰਜ਼ੀ ਲੈ ਲਓ।
ਤੇ ਆਉਣਾ ਕਿੱਥੇ ਆ ਅਸੀਂ ਬਾਈ ਜੀ?
Shine luxury store, Sanna ਚੌਂਕ, ਸ਼ੇਰਪੁਰ, ਆਪਣੇ ਨੇੜੇ ਬੜੀ ਵਾਲਾ ਬੱਸ ਸਟੈਂਡ ਪੈਂਦਾ ਤੇ ਨੜਿੰਨਵੇਂ ਸਟੋਰ ਪੈਂਦਾ।
ਓਕੇ, ਮੈਨੂੰ ਉਮੀਦ ਆ ਵੀ ਬਾਈ ਜੀ ਤੁਸੀਂ ਜਿਹੜਾ ਬਾਈ ਨੇ ਐਡਰੈਸ ਬੋਲਿਆ ਨੋਟ ਕਰ ਲਿਆ ਹੋਣਾ, ਨੰਬਰ ਡਿਸਪਲੇ ਤੇ ਚੱਲ ਰਿਹਾ, ਚੱਕ ਕੇ ਫੋਨ ਮਿਲਾਓ ਤੇ ਬਾਈ ਤੋਂ shoes ਖਰੀਦੋ, ਚੱਪਲ ਖਰੀਦੋ, ਸੌਕਸ ਖਰੀਦੋ, ਸੈਂਟ ਖਰੀਦੋ।
ਹਾਂਜੀ ਹਾਂ
ਅੱਛਾ ਬਾਈ, ਇੱਕ ਲਾਸਟ ਤੇ ਗੱਲ ਮੈਂ ਹੋਰ ਕਹਿਣੀ ਆ ਵੀ ਜੇ ਕਿਸੇ ਨੇ ਮਤਲਬ ਘਰ ਬੈਠੇ shoes ਮੰਗਾਉਣੇ ਹੋਣ, ਚੱਪਲ ਜੋ ਜੋ ਕੁਛ ਡਿਲੀਵਰੀ ਦਾ ਕੰਮ ਬਾਈ ਉਹ ਵੀ ਕਰ ਰਿਹਾ।
ਹਾਂਜੀ, ਭੇਜ ਦਾਂਗੇ ਵੀਰੇ, ਭੇਜ ਦਾਂਗੇ। ਹਾਂਜੀ ਹਾਂਜੀ।
ਤੇ ਬਾਈ ਜੀ ਇੱਕ ਗੱਲ ਹੋਰ ਆ, ਸਾਡੀ ਵੀਡੀਓ ਦੇ ਚੱਲਦੇ ਚੱਲਦੇ ਆਫਰ ਦੇ ਦਿਓ ਕੋਈ ਘੈਂਟ ਜਿਹਾ,
ਆਫਰ ਦੱਸੋ ਕੀ ਦੇ ਦਈਏ? ਜਿਹੜਾ ਕਹੋਗੇ, ਜਿਹੜਾ ਕਹੇਗਾ ਉਹ ਦੇ ਦਾਂਗੇ।
ਤੁਸੀਂ ਦਿਲ ਖੋਲ ਕੇ ਦੇ ਦਿਓ ਯਾਰ, ਜਿਹੜਾ ਦੇਣਾ
ਸੌਕਸ ਕਹੇ ਸੌਕਸ, ਸੈਂਟ ਕਹੇਗਾ ਸੈਂਟ, ਜਿਹੜਾ ਕੋਈ ਕਹੇਗਾ ਬੋਲ ਦੇ ਦਾਂਗੇ ਚੱਕ।
ਸੈਂਟ ਦੀ ਸੀਸੀ ਦੇ ਦਿਓ ਯਾਰ। ਓਕੇ, ਲਓ ਬਾਈ ਜੀ
ਜਿਹੜਾ ਵੀਰ ਜੀ ਉਹਨੂੰ ਸ਼ੇਅਰ ਕਰਕੇ ਆਊਗਾ ਤੇ ਫੋਲੋ ਕਰਕੇ ਆਊਗਾ, ਉਹਨੂੰ ਸੈਂਟ ਦੀ ਸ਼ੀਸ਼ੀ ਆਪਣੇ ਵੱਲੋਂ ਫ੍ਰੀ ਆ ਗਈ।
ਪੇਜ ਨੂੰ ਫੋਲੋ, ਠੀਕ। ਲਓ ਜੀ ਪੇਜ ਨੂੰ ਆਪਣੇ ਨੂੰ ਕਰ ਲਿਓ ਫੋਲੋ, ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਚੈਨਲ ਨੂੰ ਕਰ ਲਓ ਫੋਲੋ, ਸਬਸਕ੍ਰਾਈਬ, ਕਮੈਂਟ ਕਰ ਦਿਓ ਤੇ ਬਾਈ ਕੋਲੇ ਆ ਜਾਓ।
ਹਾਂਜੀ ਹਾਂਜੀ। ਸ਼ੇਅਰ,
ਬਾਈ ਤੁਹਾਨੂੰ shoes ਦੇ ਨਾਲ, ਚੱਪਲ ਦੇ ਨਾਲ, ਬੂਟਾਂ ਦੇ ਨਾਲ ਬਾਈ ਤੁਹਾਨੂੰ ਦਊਗਾ ਸੈਂਟ ਦੀ ਸੀਸੀ ਫ੍ਰੀ।
ਸ਼ੀਸ਼ੀ,
ਚਾਹੇ ਸੈਂਟ ਦੀ ਸੀਸੀ ਲੈ ਜਾਓ, ਚਾਹੇ ਸੌਕਸ ਲੈ ਜਾਓ, ਉਹ ਤੁਹਾਡੇ ਤੇ ਆ, ਤੁਸੀਂ ਜਿਹੜਾ ਕੁਛ ਮਰਜ਼ੀ ਲੈ ਜਾਓ।
ਸੌਕਸ, ਹਾਂ ਫੋਲੋ ਕਰਿਆ ਹੋਣਾ ਚਾਹੀਦਾ ਪੇਜ ਨੂੰ, ਹਾਂ ਲਾਈਕ ਹੋਵੇ, ਵੀਡੀਓ ਸ਼ੇਅਰ ਹੋਵੇ।
ਹਾਂ, ਪੇਜ ਫੋਲੋ ਹੋਵੇ, ਇੰਸਟਾਗ੍ਰਾਮ ਤੇ ਵੀ ਲਾਈਕ ਵੀ ਹੋਵੇ, ਕਮੈਂਟ ਵੀ ਹੋਵੇ, ਵੀਡੀਓ ਸ਼ੇਅਰ ਹੋਵੇ।
ਹਾਂਜੀ
ਬਾਈ ਸਾਡਾ ਗਿਆਨੀ ਬੰਦਾ ਭਰਾ, ਦੇਖੋ ਅੰਦਰ ਵੜਨ ਸਾਰ ਆਪਾਂ ਨੂੰ ਗੁਰਾਂ ਦੀ ਫੋਟੋ ਲੱਗੀ ਹੋਈ ਆ। ਘੈਂਟ ਕੰਮ ਆ ਯਾਰ ਬਾਈ ਦਾ, ਮੈਨੂੰ ਘੈਂਟ ਲੱਗਿਆ ਬਾਈ, ਭਰਾ ਸਿਰੇ ਦਾ ਭਰਾ ਆਪਣਾ, ਦਿਲਦਾਰ ਬੰਦਾ। ਕਰ ਦਿਓ ਵੀਡੀਓ ਨੂੰ ਸ਼ੇਅਰ ਜਾਂ ਜਿੰਨਾ ਹੋ ਸਕਦਾ, ਤੁਸੀਂ ਬਥੇਰਾ ਕੁਝ ਹੋਰ ਵੀ ਸ਼ੇਅਰ ਕਰਦੇ ਹੋ, ਪਰ ਹੁਣ ਆ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਇਦਾਂ ਦੇ ਭਰਾਵਾਂ ਦੀ ਸਪੋਰਟ ਕਰਿਆ ਕਰੋ ਤੁਸੀਂ, ਗਿਆਨੀ ਭਰਾ ਦੀ ਯਾਰ ਸਪੋਰਟ ਕਰੋ ਜਿੰਨੀ ਹੋ ਸਕਦੀ ਆ।
ਹਾਂ,
ਠੀਕ ਆ, ਬਾਕੀ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫੀ ਚਾਹੁੰਦੇ ਆ। ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ਼੍ਰੀ ਅਕਾਲ ਭਰਾ, ਲੁੱਟ ਲੋ ਮੇਲਾ, ਭਾਰੀ ਸੇਲ ਬਾਈ ਨੇ ਲਾ ਦਿੱਤੀ ਆ, ਪਹੁੰਚੋ ਬਸ, ਨੰਬਰ ਡਿਸਪਲੇ ਤੇ ਚੱਲ ਰਿਹਾ।
ਪਹੁੰਚੋ ਬਾਬਿਓ।